Pathankot ਦੇ ਹਲਕਾ ਭੋਆ ਦੇ ਪਿੰਡ ਚੱਕ ਧਾਰੀਵਾਲ ਵਿੱਚ ਇੱਕ ਗੁੱਜਰ ਪਰਿਵਾਰ ਨੂੰ ਭਾਰੀ ਨੁਕਸਾਨ ਹੋਇਆ, ਜਦੋਂ ਉਸ ਦੇ ਘਰ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਕੁ ਭਿਆਨਕ ਸੀ ਕਿ ਘਰ ਦੇ ਅੰਦਰ ਰੱਖਿਆ ਤਕਰੀਬਨ ਸਾਰਾ ਹੀ ਸਮਾਨ ਸੜ ਕੇ ਸਵਾਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਕੁਝ ਹੀ ਦਿਨਾਂ ਬਾਅਦ ਇਸ ਘਰ ਵਿੱਚ ਇੱਕ ਲੜਕੀ ਦੀ ਸ਼ਾਦੀ ਸੀ, ਜਿਸ ਦੇ ਲਈ ਬਣਾਏ ਹੋਏ ਸੋਨੇ ਦੇ ਗਹਿਣੇ ਵੀ ਸੜ ਕੇ ਸਵਾਹ ਹੋ ਗਏ। ਉਧਰ ਦੂਜੇ ਪਾਸੇ ਸਮਾਨ ਦੀ ਗੱਲ ਕਰੀਏ ਤਾਂ ਇੱਕ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਦੱਸਣਯੋਗ ਹੈ ਕਿ ਜਿਵੇਂ ਹੀ ਘਟਨਾ ਸੰਬੰਧੀ ਪਿੰਡ ਦੇ ਲੋਕਾਂ ਅਤੇ ਸਰਪੰਚ ਅਮਰਜੀਤ ਸਿੰਘ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪੁੱਜੇ ਤੇ ਪੁਲਿਸ ਅਤੇ ਫਾਇਰ ਵਿਭਾਗ ਦੇ ਦਫ਼ਤਰ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਉਹ ਵੀ ਮੌਕੇ ਤੇ ਪੁੱਜੇ ਤੇ ਕਾਫੀ ਦੇਰ ਬਾਅਦ ਅੱਗ ਉੱਤੇ ਕਾਬੂ ਪਾਇਆ ਗਿਆ। ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ ਪੀੜਤ ਪਰਿਵਾਰ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਪੀੜਤ ਪਰਿਵਾਰ ਅਤੇ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਦੀ ਮਦਦ ਦੀ ਗੁਹਾਰ ਲਗਾਈ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਠਾਨਕੋਟ ਤੋਂ ਲੱਕੀ ਸਰੋਚ ਦੀ ਇਹ ਪੂਰੀ ਰਿਪੋਰਟ।
ਮੇਰਾ ਨਾਂ ਹਸਨਦੀਨ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ ਦੇ ਵਿੱਚ ਅੱਗ ਲੱਗੀ ਹੈ ਜਿਹੜੀ, ਕੀ ਕਾਰਨ ਹੈਗਾ?
ਅਸੀਂ ਕੋ 3 ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ। ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ, ਪਠਾਨਕੋਟੋਂ ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ।
ਚੱਲ ਕੋਈ ਨਹੀਂ, ਹੌਸਲਾ ਕਰ।
ਡੰਗਰ ਡੁੰਗਰ ਵੀ ਅੰਦਰ ਸੀਗੇ, ਕਿਸ ਤਰ੍ਹਾਂ?
ਡੰਗਰ ਬਚਾ ਲਏ ਜੀ ਅਸੀਂ।
ਨੁਕਸਾਨ ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਗਹਿਣੇ ਹੀ ਤਿੰਨਾਂ ਚੌਂ ਕੁੜੀਆਂ ਦੇ, ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਅਸੀਂ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਛ।
ਕੀ ਲੱਗਦਾ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ?
ਨਹੀਂ ਜੀ, ਸਾਨੂੰ ਕੋਈ ਪਤਾ, ਐਵੇਂ ਝੂਠ ਕਿਉਂ ਮਾਰੀ ਕਿਸੇ ਤੇ।
ਅੱਗ ਸਵੇਰ ਦੀ ਲੱਗੀ ਸੀ ਨਹਿਰ ਦੇ ਕੰਢੇ ਕਿ ਜਾਂ ਕਿਸੇ ਨੇ
ਇਹ ਕੁੜੀਆਂ ਆਈਆਂ ਸਾਡੀਆਂ ਬਾਹਰੋਂ ਉਸ ਵੇਲੇ, ਉਹਨਾਂ ਨੇ ਦੱਸਿਆ ਸਾਨੂੰ 3 ਵਜੇ ਦਾ ਟਾਈਮ ਵੀ ਅੱਗ ਲੱਗੀ ਦੀ ਹੈ ਪਿੱਛੇ। ਅਸੀਂ ਉੱਠ ਕੇ ਖੜ੍ਹੇ ਹੋ ਗਏ, ਪਾਣੀ ਪੂਣੀ ਲੈ ਕੇ ਅਸੀਂ ਦੌੜੇ, ਪਰ ਅੱਗ ਸਾਡੇ ਕੋਲੋਂ ਕੰਟਰੋਲ ਨਹੀਂ ਹੋਈ। ਪਾਣੀ ਵਾਲਿਆਂ ਨੂੰ ਫੋਨ ਕੀਤਾ, ਹਨੇਰੀ ਚੱਲਣ ਡਈ ਦੀ ਸੀ, ਫਿਰ ਸਾਡੇ ਕੁੱਲਾਂ 'ਤੇ ਆ ਪਈ ਅੱਗ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਜੋ ਹੱਕ ਇਨਸਾਫ ਹੈ, ਇੱਥੇ ਕਿਹੜਾ ਅਸੀਂ ਕਿਤੇ ਵੀ ਕਿਸੇ ਨੇ ਕੋਈ ਕੀਤਾ ਜਾਂ ਕਿਸੇ ਤੇ ਲਾਈਏ, ਜੋ ਇਨਸਾਫ ਹੈ। ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੁੱਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ।
ਕੱਪੜਾ ਲੀੜਾ ਸਭ ਹੋ
ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਛ ਨਹੀਂ ਰਿਹਾ ਵੀ।
ਭਾਂਡੇ ਦੇਖ ਸਕਦੇ ਆਣ ਕੇ ਤੁਸੀਂ ਦੇਖ ਲਓ, ਇੱਥੇ ਮੌਕਾ ਦੇਖ ਲਓ। ਜੋ ਹੱਕ ਇਨਸਾਫ ਸਰਕਾਰ ਕੋਲ ਹੈ, ਸਾਨੂੰ ਮਦਦ ਮਿਲਣੀ ਚਾਹੀਦੀ।
ਸਰ, ਮੇਰਾ ਨਾਮ ਚੰਦਨ ਫਾਇਰਮੈਨ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਚੱਕ ਧਾਰੀਵਾਲ ਆਇਆ ਨਾ ਅੱਗ ਲੱਗੀ?
ਸਰ, ਸੂਚਨਾ ਇਹ ਮਿਲੀ ਹੈ ਕਿ ਇੱਥੇ ਝਾੜੀਆਂ 'ਚ ਅੱਗ ਲੱਗੀ ਹੋਈ ਸੀ ਨਹਿਰ ਦੇ ਕੰਢੇ ਤੇ, ਔਰ ਉਹ ਅੱਗ ਆਂਦੀ ਆਂਦੀ ਇਹ ਗੁੱਜਰਾਂ ਦੇ ਘਰ ਨੂੰ ਇਹ ਜਾ ਵੜੀ ਹੈ ਤੇ ਜਿਹਦੇ ਕਾਰਨ ਉਹਦਾ ਕਾਫੀ ਨੁਕਸਾਨ ਹੋ ਗਿਆ ਤੇ ਸਾਰਾ ਉਹਦਾ ਘਰ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ ਤੇ ਅੱਗ ਤੇ ਕਾਬੂ ਪੂਰਾ ਪਾ ਲਿਆ ਗਿਆ?
ਸਰ, ਅੱਗ ਤੇ ਕਾਬੂ ਪਾ ਲਿਆ ਗਿਆ, ਲੇਕਿਨ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਦਾ ਸੀ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ, ਲੇਕਿਨ ਅੱਗ ਤੇ ਕਾਬੂ ਪਾ ਦਿੱਤਾ ਗਿਆ। ਬਾਕੀ ਸਮਾਨ ਉਹਦਾ ਬਚਾ ਦਿੱਤਾ ਹੈ ਜੀ।
ਕਿੰਨੀਆਂ ਗੱਡੀਆਂ ਦੀ ਮਦਦ ਜਿਹੜੀ ਲਈ ਗਈ ਅੱਗ ਬੁਝਾਉਣ 'ਚ?
ਸਰ, ਦੋ ਗੱਡੀਆਂ ਸਾਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਜੀ, ਉਹਨਾਂ ਨੇ ਅੱਗ ਆਂਦੇ ਹੀ ਅੱਗ ਤੇ ਕਾਬੂ ਪਾ ਲਿਆ ਜੀ।
ਤੁਸੀਂ ਦੇਖਿਆ ਅੰਦਰ ਕਾਫੀ ਜਿਹੜਾ ਘਰੇਲੂ ਨੁਕਸਾਨ ਹੋਇਆ ਜਾਂ ਕੋਈ ਜਾਨੀ ਨੁਕਸਾਨ ਵੀ?
ਨਹੀਂ ਸਰ, ਜਾਨੀ ਨੁਕਸਾਨ ਤੇ ਕੋਈ ਨਹੀਂ, ਬਸ ਘਰੇਲੂ ਥੋੜ੍ਹੇ ਜੋ ਕੋਪਰ ਕੱਪ ਸੀਗਾ, ਜੋ ਘਾਹ ਫੂਸ ਸੀਗਾ, ਅੰਦਰ ਸੜ ਗਿਆ ਜੀ।
ਅੰਦਰ ਪੇਟੀਆਂ ਪੂਟੀਆਂ ਵੀ ਦੇਖੀਆਂ ਜਿੱਦਾਂ?
ਹਾਂਜੀ, ਪੇਟੀਆਂ, ਕੁਛ ਸਮਾਨ ਕੱਢ ਦਿੱਤਾ ਗਿਆ ਬਾਹਰ, ਜੋ ਬਚਾ ਸਕਦੇ ਸੀ ਉਹ ਬਚਾ ਲਿਆ ਗਿਆ ਜੀ।
ਮੇਰਾ ਨਾਮ ਸਰਪੰਚ ਅਮਰਜੀਤ ਸਿੰਘ, ਚੱਕ ਧਾਰੀਵਾਲ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਇੱਕ ਡੇਰਾ ਫੂਕਿਆ ਗਿਆ ਬੜੀ ਬੁਰੀ ਤਰ੍ਹਾਂ ਨਾਲ, ਕਾਫੀ ਨੁਕਸਾਨ ਵੀ ਇਹਨਾਂ ਦਾ ਹੋਇਆ ਪੀੜਤ ਪਰਿਵਾਰ ਦਾ।
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਕਿ ਅੱਗ ਆ ਗਈ ਹੈ ਇਹ ਪਿੱਛੋਂ ਨਹਿਰ ਤੋਂ, ਪਤਾ ਨਹੀਂ ਕਿਸ ਨੇ ਲਾਈ, ਕਿਸ ਨੇ ਨਹੀਂ ਲਾਈ। ਤੇ ਪ੍ਰਸ਼ਾਸਨ ਵੀ ਬਾਰ-ਬਾਰ ਇਹੀ ਗੱਲ ਕਹਿੰਦਾ ਹੈ ਕਿ ਗਰਮੀਆਂ ਦੇ ਵਿੱਚ ਗਰਮੀ ਬਹੁਤ ਹੈ ਤੇ ਥਾਂ ਥਾਂ 'ਤੇ ਅੱਗਾਂ ਲੱਗ ਰਹੀਆਂ ਨੇ ਔਰ ਕੋਈ ਵੀ ਇਹੋ ਜਿਹਾ ਅੱਗ ਨਾ ਲਾਵੇ ਕੋਈ, ਜਿਹਦੇ ਨਾਲ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋ ਸਕੇ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਗਰੀਬ ਪਰਿਵਾਰ ਸੀ, ਇਹਨਾਂ ਦਾ ਸਭ ਕੁਝ ਹੀ ਸੜ ਗਿਆ ਜਿੰਨਾ ਵੀ ਸੀ। ਚਲੋ, ਇਹਨਾਂ ਨੇ ਭੱਜ ਨੱਠ ਕਰਕੇ ਆਪਣੇ ਮਾਲ ਡੰਗਰ ਨੂੰ ਬਚਾਇਆ ਹੈ, ਲੇਕਿਨ ਇਹਨਾਂ ਨੇ ਰਿਪੋਰਟ ਵੀ ਕੀਤੀ ਜਲਦੀ ਤੋਂ ਜਲਦੀ ਆ ਕੇ ਅੱਗ ਬੁਝਾਈ ਜਾਵੇ, ਲੇਕਿਨ ਆਉਣ ਤੱਕ ਜਿੰਨਾ ਚਿਰ ਫਾਇਰ ਬ੍ਰਿਗੇਡ ਆਇਆ, ਉਦੋਂ ਤੱਕ ਇਹਨਾਂ ਦਾ ਸਭ ਕੁਛ ਸੜ ਚੁੱਕਾ ਸੀ। ਬਾਕੀ ਸਾਰੇ ਮਦਦ ਕਰ ਰਹੇ ਆ, ਲਾਗੇ ਆਂਢੀ ਗੁਆਂਢੀ ਵੀ, ਪਿੰਡ ਦੇ ਲੋਕ ਸਾਰੇ ਮਿਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਅੱਗ ਜਿਹੜੀ ਆਦਮੀਆਂ ਦੇ ਹੱਥੋਂ ਬੇਕਾਬੂ ਹੋ ਚੁੱਕੀ ਸੀ, ਲੇਕਿਨ ਆ ਕੇ ਫਾਇਰ ਬ੍ਰਿਗੇਡ ਨੇ ਇਹਦੇ 'ਤੇ ਕੰਟਰੋਲ ਪਾਇਆ। ਔਰ ਬਾਕੀ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਆ, ਇਹਨਾਂ ਦੇ ਬਾਰੇ ਸੋਚਿਆ ਜਾਵੇ ਤਾਂ ਕਿ ਇਹਨਾਂ ਵਿਚਾਰਿਆਂ ਨੇ ਅੱਗੇ ਆਪਣਾ ਬਰਸਾਤਾਂ ਆ ਰਹੀਆਂ ਨੇ, ਬਰਸਾਤਾਂ ਦੇ ਵਿੱਚ ਵੀ ਆਪਣਾ ਮਾਲ ਡੰਗਰ ਆਪਣੇ ਆਪ ਨੂੰ ਸੰਭਾਲਣਾ, ਇਹਨਾਂ ਦੇ ਕੋਲੇ ਕੁਛ ਵੀ ਨਹੀਂ ਰਿਹਾ, ਜੋ ਵੀ ਇਹਨਾਂ ਦੇ ਅੰਦਰ ਸੀਗਾ ਸਭ ਨੁਕਸਾਨਿਆ ਗਿਆ। ਆ ਮੈਂ ਇੱਕ ਦੇਖ ਰਿਹਾ ਮੋਟਰਸਾਈਕਲ ਵੀ ਅੰਦਰ ਲੱਗਿਆ ਹੋਇਆ ਸੀ, ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਹੋਰ ਵੀ ਜਿਹੜਾ ਅੰਦਰ ਸਮਾਨ ਸੀ ਉਹ ਸਾਰਾ ਹੀ ਸੜ ਗਿਆ। ਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਤਾਂ ਕਿ ਇਹ ਆਪਣੇ ਪੈਰਾਂ ਸਿਰ ਆ ਸਕਣ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ।
ਤੁਸੀਂ ਮੌਕੇ ਤੇ
ਇਹ
ਅਸੀਂ ਮੌਕੇ ਤੇ ਆਏ ਆ ਜੀ, ਇੱਕ ਹਸਨਦੀਨ ਆ ਪੁੱਤਰ ਫਕੀਰ ਚੰਦ ਵਾਸੀ ਚੱਕ ਧਾਰੀਵਾਲ, ਇਹਨਾਂ ਦੇ ਕੁੱਲ ਆ ਇੱਥੇ ਤੇ ਇਹਨਾਂ ਦੇ ਕੁੱਲਾਂ ਨੂੰ ਅਚਾਨਕ ਅੱਗ ਲੱਗ ਗਈ ਆ। ਫਿਰ ਨਹਿਰ ਵੱਲੋਂ ਆਈ ਆ ਅੱਗ ਝਾੜੀਆਂ ਵਾਲੇ ਪਾਸਿਓਂ ਤੋਂ ਤੇ ਇਹਨਾਂ ਦੇ ਕੁੱਲ 'ਚ ਕਾਫੀ ਨੁਕਸਾਨ ਹੋ ਗਿਆ। ਬਾਕੀ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ, ਉਹ ਬਚਾਅ ਹੋ ਗਿਆ ਤੇ ਕਾਫੀ ਦੂਜਾ ਨੁਕਸਾਨ ਹੈਗਾ ਵਾ। ਕੁੱਲ ਇਹਨਾਂ ਦੇ ਦੋਵੇਂ ਹੀ ਦੋ ਸੜ ਗਏ ਆ। ਸਮਾਨ ਵਿੱਚ ਇਹਨਾਂ ਦਾ ਕਾਫੀ ਸੀਗਾ, ਕੋਈ ਗਹਿਣੇ ਗੱਟੇ ਵੀ ਦੱਸਣ ਦੇ ਆ, ਕੋਈ ਰਕਮ ਨਗਦੀ ਵੀ ਹੈਗੀ ਸੀ ਵਿੱਚ। ਬਾਕੀ ਇਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਵੇਖਦੇ ਵੀ ਕਿੰਨਾ ਨੁਕਸਾਨ ਹੈ ਟੋਟਲ।